ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ ਸ਼ਾਮ ਦੇ 4 ਵਜੇ ਤੋਂ। 4 ਵੱਜਣ ਵਾਲੇ ਨੇ, 3:45 ਦੇ ਲਗਭਗ ਟਾਈਮ ਹੈ। ਚਾਹ ਵਗੈਰਾ ਮੈਂ ਆਪਣੀ ਪੀ ਲਈ, ਸ਼ਾਮ ਦੀ ਸਬਜ਼ੀ ਬਣਾਉਣੀ ਆ, ਬਣਾਉਂਗੀ। ਤੋਰੀਆਂ ਛਿੱਲਣੀਆਂ ਕੱਟਣੀਆਂ ਨੇ, ਹਜੇ ਕੁਛ ਨਹੀਂ ਕਰਿਆ, ਪਰ ਉਸ ਤੋਂ ਪਹਿਲਾਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰ ਲਾਂ। ਐਮਾਜ਼ੋਨ ਤੋਂ ਮੈਂ ਮੰਗਵਾਇਆ ਸੀਗਾ ਆਹ ਇੱਕ ਡਸਟਰ ਸਫਾਈ ਵਾਸਤੇ। ਜਿਹੜਾ ਮੇਰਾ ਡਸਟਰ ਸੀ ਪਹਿਲਾਂ ਵਾਲਾ, ਉਹ ਟੁੱਟ ਚੁੱਕਿਆ ਸੀਗਾ। ਫਿਰ ਮੈਂ ਅੱਜ ਹੋਰ ਮੰਗਵਾਇਆ ਸੀ, ਅੱਜ ਆਇਆ, ਕਾਫੀ ਲੇਟ ਆਇਆ, ਕਈ ਦਿਨਾਂ ਦਾ ਆਰਡਰ। ਕੋਈ ਤਾਂ ਆਰਡਰ ਬਹੁਤ ਜਲਦੀ ਆ ਜਾਂਦਾ, ਆਹ ਆਰਡਰ ਪਤਾ ਨਹੀਂ ਕਿਉਂ ਲੇਟ ਆਇਆ। ਸਫਾਈ ਕਰਨ ਵਾਲੀ ਹੋਈ ਪਈ ਹੈ, ਸਾਰੇ ਰੂਮਸ 'ਚ ਨਾ ਜਾਲੇ ਲੱਗੇ ਪਏ ਨੇ, ਕੰਧਾਂ ਝਾੜਨ ਵਾਲੀਆਂ ਹੋਈਆਂ ਪਈਆਂ ਨੇ। ਆਹ ਮੇਰੇ ਰੂਮ ਦੀ ਬੈੱਡ ਸ਼ੀਟ ਵੀ ਚੇਂਜ ਕਰਨ ਵਾਲੀ ਪਈ ਹੈ। ਮੈਨੂੰ ਐਂ ਚਲੋ ਮੈਂ ਆਰਡਰ ਕਰਿਆ ਹੋਇਆ ਵੀ ਇੱਕ ਦੋ ਦਿਨਾਂ 'ਚ ਆਜੂ, ਫੇਰ ਹੀ ਕਰੂੰ। ਉਹ ਕਰਦੇ ਕਰਦੇ ਆਰਡਰ 2 ਦਿਨ 3 ਦਿਨ ਲੇਟ ਹੋ ਗਿਆ। ਤੇ ਦੇਖੂੰਗੀ ਅੱਜ ਸ਼ਾਮ ਨੂੰ ਸਬਜ਼ੀ ਵਗੈਰਾ ਬਣਾ ਕੇ ਵਾਕ ਨਾ ਕਰੂੰਗੀ, ਵਾਕ ਵਾਲੇ ਟਾਈਮ ਰੂਮ ਦੀ ਸਫਾਈ ਤੇ ਲਾ ਦੂੰਗੀ। ਇੱਕ ਇੱਕ ਰੂਮ ਕਰਕੇ ਸਾਰੇ ਰੂਮ ਦੀ ਸਫਾਈ ਹੋ ਗਈ। ਤੇ ਜਿਹੜਾ ਮੇਰਾ ਪਹਿਲਾਂ ਡਸਟਰ ਟੁੱਟ ਗਿਆ, ਉਹ ਦਵਿੰਦਰ ਕਹਿੰਦੇ ਸੀ ਜੁੜਦਾ ਨਹੀਂ ਹੈਗਾ। ਮੈਂ ਦਿਖਾਇਆ ਦਵਿੰਦਰ ਨੂੰ, ਜੇ ਠੀਕ ਹੋ ਜੇ। ਉਹ ਕਹਿੰਦੇ ਠੀਕ ਨਹੀਂ ਹੁੰਦਾ, ਵੀ ਤੁਸੀਂ ਹੋਰ ਮੰਗਵਾ ਲਓ। ਚਲੋ ਆਪਾਂ ਹੋਰ ਮੰਗਵਾ ਲਿਆ। ਇਹਨੂੰ ਕਰਦੇ ਹੁਣ ਅਨਪੈਕ, ਦੇਖਦੇ ਉਹੀ ਚੀਜ਼ ਹੈ ਜਿਹੜੀ ਮੈਂ ਮੰਗਵਾਈ ਸੀਗੀ। ਉਦੋਂ ਡਿਫਰੈਂਟ ਚੀਜ਼ ਹੈ, ਮਟੀਰੀਅਲ ਡਿਫਰੈਂਟ ਹੈਗਾ। ਆਹ ਚੀਜ਼ ਹੈ ਇਹਦੀ, ਉਹਦਾ ਨਾ ਆਹ ਚੀਜ਼ ਉਤਰਦੀ ਨਹੀਂ ਸੀਗੀ, ਇਹਦੀ ਉਤਰ ਜਾਂਦੀ ਹੈ। ਉਤਰ ਕੇ ਆਪਾਂ ਵਾਸ਼ ਕਰ ਸਕਦੇ ਹਾਂ। ਦੇਖੋ, ਆਹ ਉਤਰ ਜੂਗੀ ਇਹ ਤੋਂ। ਉਹਦੀ ਉਤਰਦੀ ਨਹੀਂ ਸੀ, ਉਹ ਪੂਰਾ ਐਂ ਵਾਸ਼ ਹੁੰਦਾ ਸੀਗਾ, ਇਹਦੀ ਉਤਰ ਜੂਗੀ। ਆ ਦੇਖੋ, ਹੁਣ ਤਾਂ ਮੈਂ ਕੀ ਉਤਾਰਨੀ ਹੈ, ਜਦੋਂ ਵਾਸ਼ ਕਰਨੀ ਹੋ ਉਤਾਰੂੰਗੀ। ਤੇ ਇੱਦਾਂ ਫਲੈਟ ਆ, ਜਿਵੇਂ ਪੱਤੀ ਹੁੰਦੀ ਹੈ ਨਾ ਫਲੈਟ ਸਕੁਏਅਰ, ਉਹ ਗੋਲ ਚੀਜ਼ ਸੀਗੀ। ਇਹਦੇ ਨਾਲ ਆਪਾਂ ਜੇ ਬੈੱਡ ਦੇ ਪਿੱਛੇ ਸਪੇਸ ਆ ਉਹ ਵੀ ਸਾਫ਼ ਕਰ ਸਕਦੇ ਹਾਂ, ਫਰਿੱਜ ਦੇ ਪਿੱਛੇ ਸਪੇਸ ਆ ਉਹ ਵੀ ਕਰ ਸਕਦੇ ਹਾਂ। ਉਦੋਂ ਉਹ ਵੀ ਚੀਜ਼ ਵਧੀਆ ਸੀ, ਪਰ ਚੀਜ਼ ਇਹ ਵੀ ਵਧੀਆ ਸੀ, ਜਿਵੇਂ ਇਹ ਫਲੈਟ ਆ ਗਈ। ਤੇ ਇਹ ਮਾਈਕਰੋਫਾਈਬਰ ਵਾਲਾ, ਉਹ ਦੂਜੇ ਉਹਦਾ ਆਹ ਮਟੀਰੀਅਲ ਹੋਰ ਸੀਗਾ, ਉਹਨੂੰ ਕੀ ਕਹਾਂਗੇ, ਫੈਦਰ ਵਾਲਾ ਸੀ ਉਹ, ਫੈਦਰ ਵਾਲਾ। ਇਹ ਮਾਈਕਰੋਫਾਈਬਰ ਵਾਲਾ ਨਾਲ ਦਿੱਤੀ ਹੋਈ ਇਹਦੀ ਰੋਡ। ਅੱਛਾ, ਐਕਸਟੈਂਡ ਹੋ ਜਾਂਦੀ ਹੈ, ਫਿਰ ਉਹੀ ਸੌਖਾ ਰਹਿੰਦੀ ਹੈ ਚੀਜ਼ ਸਫਾਈ ਕਰਨੀ, ਜਿਹੜੀ ਚੀਜ਼ ਐਕਸਟੈਂਡ ਹੋ ਜੇ। ਪੱਖੇ ਵੀ ਆਪਾਂ ਸਾਫ਼ ਕਰ ਸਕਦੇ ਹਾਂ, ਕੰਧਾਂ, ਜਾਲੇ ਸਭ ਕੁਝ ਸਾਫ਼ ਕਰ ਸਕਦੇ ਹਾਂ ਇਹਦੇ ਨਾਲ। ਨਹੀਂ, ਮੈਂ ਗਲਤ ਫਿਕਸ ਕਰਤਾ ਮੈਨੂੰ ਲੱਗਦਾ। ਨਹੀਂ, ਠੀਕ ਹੈ। ਇਸ ਤਰ੍ਹਾਂ ਰੋਡ ਇਹਦੀ ਐਕਸਟੈਂਡ ਹੋ ਜੂਗੀ। ਆਹ ਖੋਲ ਕੇ ਮੈਨੂੰ ਲੱਗਦਾ ਹੋਰ ਹੋ ਜੂਗੀ। ਰੋਡ ਆਪਾਂ ਐਕਸਟੈਂਡ ਕਰ ਸਕਦੇ ਜਿੰਨੀ ਮਰਜ਼ੀ ਤੁਸੀਂ ਵੱਡੀ ਛੋਟੀ ਆਪਦੇ ਨੀਡ ਅਕੋਰਡਿੰਗ ਕਰ ਸਕਦੇ ਹੋਗੇ।
ਆਹ ਚੀਜ਼ ਐ ਮੁੜ ਵੀ ਜਾਂਦੀ ਹੈ, ਇਹਨੂੰ ਆਪਾਂ ਮੋੜ ਵੀ ਸਕਦੇ ਹਾਂ। ਪੱਖੇ ਸਾਫ਼ ਕਰਨੇ ਨੇ ਮੋੜ ਕੇ, ਕੋਈ ਉੱਪਰੋਂ ਕੋਈ ਆਪਣਾ ਫੋਟੋ ਫਰੇਮ ਆ, ਪਰਦਿਆਂ ਵਾਲੇ ਰੋਡਸ ਨੇ, ਉਹਨੂੰ ਵੀ ਸਾਫ਼ ਕਰ ਸਕਦੇ ਆ ਇੱਦਾਂ ਮੋੜ ਕੇ। ਆ ਦੇਖੋ, ਆਹ ਚੀਜ਼ ਹੈ, ਇਹ ਸਿੱਧਾ ਕਰ ਲਓ। ਇਹਦਾ ਪ੍ਰਾਈਸ ਹੈਗਾ ਕਿੰਨਾ ਦੱਸਾਂ ਮੈਂ ਤੁਹਾਨੂੰ, 300 ਆਇਆ ਤੇ ਉੱਤੇ ਡਿਲੀਵਰੀ ਚਾਰਜਿਸ ਵੀ ਲੱਗੇ ਨੇ। ਐਮਾਜ਼ੋਨ ਤੇ ਆਪਾਂ 500 ਤੋਂ ਘੱਟ ਕੋਈ ਵੀ ਚੀਜ਼ ਮੰਗਵਾਉਂਦੇ, ਡਿਲੀਵਰੀ ਚਾਰਜਿਸ ਲੱਗਦੇ ਨੇ, ਪਰ ਮੀਸ਼ੋ ਤੇ ਨਹੀਂ ਲੱਗਦੇ। ਤੇ ਇਹਦੇ ਮੈਨੂੰ 40 ਰੁਪਏ ਐਕਸਟਰਾ ਲੱਗੇ ਨੇ, 340 ਵਿੱਚ ਇਹ ਮਿਲਿਆ ਮੈਨੂੰ। 300 ਦਾ ਇਹਦੀ ਪ੍ਰਾਈਸ ਹੈ, 40 ਰੁਪਏ ਤੇ ਇਹਦੇ ਡਿਲੀਵਰੀ ਚਾਰਜਿਸ ਲੱਗੇ ਨੇ। ਹੁਣ ਮੈਂ ਸਬਜ਼ੀ ਲਿਆਵਾਂ ਚੱਕ ਕੇ, ਸਬਜ਼ੀ ਕੱਟਦੀ ਹਾਂ ਤੋਰੀਆਂ ਦੀ। ਇੱਧਰ ਮੈਂ ਧਨੀਆ ਡਰਾਈ ਰੋਸਟ ਕਰ ਲਿਆ ਤੇ ਇਹਨੂੰ ਮੈਂ ਮਿਕਸੀ 'ਚ ਕਰੂੰਗੀ ਗ੍ਰਾਈਂਡ। ਡਰਾਈ ਰੋਸਟ ਕਰਕੇ ਰੱਖਤਾ, ਬਹੁਤ ਜ਼ਿਆਦਾ ਰੋਸਟ ਨਹੀਂ ਕਰਨਾ, ਕਲਰ ਨਹੀਂ ਚੇਂਜ ਕਰਨਾ, ਬਸ ਹਲਕੀ ਜਿਹੀ ਖੁਸ਼ਬੂ ਆਉਣ ਲੱਗ ਜਾਂਦੀ ਹੈ। 2-3 ਮਿੰਟਾਂ ਦੇ ਵਿੱਚ ਵਿੱਚ ਖੁਸ਼ਬੂ ਆਉਣ ਲੱਗ ਜਾਂਦੀ, ਓਨਾ ਕੁ ਰੋਸਟ ਕੀਤਾ। ਧਨੀਆ ਦਾ ਪਾਊਡਰ ਨਾ ਖਤਮ ਹੋਇਆ ਪਿਆ, ਫਿਰ ਇਹਨੂੰ ਪੀਸ ਕੇ ਰੱਖਾਂਗੇ। ਸਬਜ਼ੀ ਕੱਟੀ ਗਈ ਤੋਰੀਆਂ ਦੀ ਤੇ ਇੰਨੇ ਧਨੀਆ ਠੰਡਾ ਹੁੰਦਾ, ਇਹਨੂੰ ਮੈਂ ਪਿਆਜ਼ ਚੌਪ ਕਰ ਲੈਂਦੀ ਹਾਂ ਚੌਪਰ 'ਚ ਪਾ ਕੇ। ਜਿਵੇਂ ਉਹ ਠੰਡਾ ਹੋਊਗਾ, ਉਹਨੂੰ ਮਿਕਸੀ 'ਚ ਪੀਸ ਲਾਂਗੇ। ਇੱਕ ਬਾਹਰਲੀ ਕਿਚਨ ਵਿੱਚ ਘਿਓ ਪਿਆ ਬਣਾਉਣ ਵਾਲਾ, ਮੱਖਣ ਗਰਮ ਕਰਿਆ ਪਿਆ, ਉਹ ਵੀ ਲੈ ਕੇ ਆਉਣਾ ਜਾ ਕੇ ਬਾਹਰਲੇ ਫਰਿੱਜ ਵਿੱਚ। ਉਹ ਵੀ ਨਾਲ ਕੰਮ ਕਰਦੇ ਕਰਦੇ ਕਿਚਨ ਵਿੱਚ ਬਣ ਜੂ। ਤੇ ਹੁਣ ਮੇਰੇ ਯਾਦ ਆਇਆ, ਪਹਿਲਾਂ ਮੇਰੇ ਯਾਦ ਨਹੀਂ ਆਇਆ, ਨਹੀਂ ਪਹਿਲਾਂ ਹੀ ਰੱਖ ਦਿੰਦੀ। 4:30 ਹੋ ਗਏ, ਦੇਖਦੀ ਹਾਂ। ਹੁਣ ਸੀ ਸ਼ਾਮ ਦਾ ਟਾਈਮ ਤੇ ਮੈਂ ਕਰ ਰਹੀ ਹਾਂ ਸਬਜ਼ੀ ਦੀ ਤਿਆਰੀ। ਪਿਆਜ਼ ਕਰਦੇ ਹਾਂ ਚੌਪ, ਧਨੀਆ ਇੰਨੇ ਠੰਡਾ ਹੋਊਗਾ ਤੇ ਮੈਂ ਫਿਰ ਸਬਜ਼ੀ ਇੱਕ ਪਾਸੇ ਤੜਕਾ ਲਗਾ ਦੂੰਗੀ ਤੇ ਉਦੋਂ ਬਾਅਦ ਧਨੀਆ ਪੀਸ ਲੂੰਗੀ। ਚੌਪਰਾਂ ਨੇ ਕੰਮ ਇੰਨਾ ਆਸਾਨ ਕਰ ਰੱਖਿਆ ਆਪਣਾ ਭੈਣਾਂ ਦਾ, ਇੰਨਾ ਆਸਾਨ ਕਰ ਰੱਖਿਆ ਨਾ। ਅੱਗੇ ਨਾ ਉਂਗਲ ਨਾਲ, ਹੱਥਾਂ ਨਾਲ ਜਦੋਂ ਆਪਾਂ ਪਿਆਜ਼ ਕੱਟਦੇ ਉਂਗਲਾਂ 'ਤੇ ਵਾਢੇ ਜਿਹੇ ਪੈ ਜਾਂਦੇ ਹੁੰਦੇ ਨਾਈਫ 'ਤੇ, ਅਤੇ ਹੁਣ ਤਾਂ ਬੜਾ ਹੀ ਆਸਾਨ ਹੋ ਗਿਆ। ਚਲੋ ਕੋਈ ਤਾਂ ਕੰਮ ਆਸਾਨ ਹੋਵੇ। ਅਤੇ ਇਹੋ ਜਿਹੀਆਂ ਚੀਜ਼ਾਂ ਆਪਾਂ ਨੂੰ ਕਿਚਨ 'ਚ ਰੱਖਣੀਆਂ ਵੀ ਚਾਹੀਦੀਆਂ ਨੇ, ਖਰੀਦਦੇ ਰਹਿਣਾ ਵੀ ਚਾਹੀਦਾ, ਜਿਹਦੇ ਨਾਲ ਆਪਣਾ ਕੰਮ ਆਸਾਨ ਹੋ ਜਾਏ, ਆਪਾਂ ਆਸਾਨੀ ਨਾਲ ਕੰਮ ਕਰ ਸਕੀਏ। ਕਿਉਂਕਿ ਕੰਮ ਹੁਣ ਬਹੁਤ ਜ਼ਿਆਦਾ ਨੇ, ਕੁਕਿੰਗ ਦਾ ਕੰਮ ਵੀ ਘਰਾਂ 'ਚ ਇੰਨਾ ਜ਼ਿਆਦਾ ਹੁੰਦਾ, ਕੁਕਿੰਗ ਦਾ ਕੰਮ ਬਹੁਤ ਜ਼ਿਆਦਾ ਹੋ ਜਾਂਦਾ। ਇੱਧਰ ਮੈਂ ਇੱਕ ਸਾਈਡ 'ਤੇ ਨਾ ਗੈਸ 'ਤੇ ਡੱਬਾ ਰੱਖਿਆ ਹੋਇਆ ਸੀ ਘਿਓ ਵਾਲਾ, ਮੈਂ ਖਾਲੀ ਕਰਨਾ ਸੀ ਡੱਬਾ, ਜਿੰਨਾ ਕੁ ਨਾਲ ਲੱਗੇ ਸੀ ਮੈਂ ਗਰਮ ਕਰਕੇ ਉਤਾਰ ਲਿਆ। ਅਤੇ ਹੁਣ ਮੈਂ ਇਸ ਤਰ੍ਹਾਂ ਡੱਬਾ ਇਹ ਰੱਖਤਾ, ਨੀਚੇ ਛੋਟਾ ਡੱਬਾ ਘਿਓ ਵਾਲਾ ਪਿਆ ਜਿਹੜਾ ਅਸੀਂ ਰੈਗੂਲਰ ਯੂਜ਼ ਕਰਦੇ ਹਾਂ ਜਿਹਦੇ ਵਿੱਚੋਂ, ਅਤੇ ਉੱਪਰ ਵੱਡਾ ਡੱਬਾ ਸੀ, ਖਾਲੀ ਸੀ ਪਰ ਮੈਂ ਤਾਂ ਟੇਢਾ ਕਰਕੇ ਲਗਾਤਾ ਵੀ ਜੇ ਕੁਛ ਡਰੋਪਸ ਘਿਓ ਦੇ ਰਹਿ ਗਏ ਤਾਂ ਨਿਕਲ ਜਾਣਗੇ। ਮੈਂ ਡੱਬਾ ਗਰਮ ਕਰਤਾ ਸੀਗਾ। ਫਿਰ ਐਂ ਹੁੰਦਾ ਆਪਣੀ ਕੋਈ ਵੀ ਚੀਜ਼ ਵੇਸਟ ਨਾ ਜਾਵੇ, ਆਪਾਂ ਅੱਛੀ ਤਰ੍ਹਾਂ ਡੱਬੇ ਵਿੱਚੋਂ ਚੀਜ਼ ਨੂੰ ਹੂੰਝ ਲਈਏ। ਫਿਰ ਬਾਕੀ ਉਹਦੇ ਵਿੱਚ ਪਾਣੀ ਪਾ ਕੇ ਨਾ ਮੈਂ ਗਰਮ ਥੋੜ੍ਹਾ ਜਿਹਾ ਡੱਬੇ ਵਿੱਚ ਕਰਕੇ ਮੈਂ ਸਬਜ਼ੀ ਵਿੱਚ ਪਾ ਦਿੰਦੀ ਹਾਂ, ਜਾਂ ਫਿਰ ਕਈ ਵਾਰ ਆਟਾ ਘਸਾ ਕੇ ਆਟਾ ਗੁੰਨ ਲਓ, ਇਸ ਤਰ੍ਹਾਂ ਡੱਬਾ ਸਾਫ਼ ਕਰ ਦਿੰਦੀ ਹਾਂ ਘਿਓ ਵਾਲਾ। ਅਤੇ ਹੁਣ ਧਨੀਆ ਠੰਡਾ ਹੋ ਗਿਆ ਸੀ, ਇੱਕ ਸਾਈਡ 'ਤੇ ਬਣ ਰਹੀ ਸਬਜ਼ੀ, ਮੈਂ ਗੈਸ ਸਲੋ ਕਰਿਆ ਹੋਇਆ ਸੀ, ਧਨੀਆ ਪੀਸ ਲੂੰਗੀ ਅਤੇ ਪੀਸ ਕੇ ਇਹਨੂੰ ਪਾ ਲਾਂਗੇ ਕੰਟੇਨਰ ਵਿੱਚ। ਬਿਲਕੁਲ ਹੀ ਖਤਮ ਸੀ ਧਨੀਆ, ਬਿਲਕੁਲ ਖਤਮ, 2 ਦਿਨ ਹੋ ਗਏ ਸੀ ਬਸ ਧੁੱਪੇ ਪਾਇਆ ਹੋਇਆ ਸੀ ਵੀ ਚਲੋ ਪੀਸਦੀ ਹਾਂ ਪੀਸਦੀ ਹਾਂ, ਐਂ ਕਰਕੇ ਹੋਇਆ ਨਹੀਂ। ਕੰਮ ਮੇਰੇ ਬਹੁਤ ਜ਼ਿਆਦਾ ਇਕੱਠੇ ਹੋਏ ਪਏ ਨੇ, ਬਹੁਤ ਕੰਮ ਇਕੱਠੇ ਹੋਏ ਪਏ ਨੇ। ਕਿਚਨ ਵੀ ਕਲੀਨ ਕਰਨ ਵਾਲੀ ਹੋਈ ਪਈ ਆ, 1.5 ਮਹੀਨੇ ਵਾਂਗ ਹੋ ਗਏ ਕਿਚਨ ਨੂੰ ਕਲੀਨ ਕਰੀ ਨੂੰ।
ਅਤੇ ਸਾਰੇ ਘਰ ਦੀ ਸਾਫ਼ ਸਫਾਈ ਕਰਨ ਵਾਲੀ ਪਈ ਹੈ, ਜਾਲੇ ਲੱਗੇ ਹੋਏ ਨੇ, ਡਸਟਿੰਗ ਕਰਨ ਵਾਲੀ ਪਈ ਆ, ਬਹੁਤ ਕੰਮ ਇਕੱਠੇ ਹੋਏ ਪਏ ਨੇ। ਵੱਡਾ ਕੰਮ ਤਾਂ ਮੈਨੂੰ ਕਿਚਨ ਦਾ ਲੱਗਦਾ ਵੀ ਕਿਚਨ ਕਲੀਨ ਕਰਨੀ ਕਿਵੇਂ ਕਰਾਂ। ਕੁਕਿੰਗ ਦਾ ਇੰਨਾ ਜ਼ਿਆਦਾ ਕੰਮ ਹੁੰਦਾ, ਇੰਨਾ ਕੰਮ ਹੁੰਦਾ ਸਵੇਰੇ, ਇੱਕ ਕੁਕਿੰਗ ਅਤੇ ਇੱਕ ਡਸਟਿੰਗ, ਆਹ ਵਾਲੇ ਮੌਸਮ ਵਿੱਚ ਬਹੁਤ ਟਾਈਮ ਖਾ ਜਾਂਦੀ ਹੈ ਡਸਟਿੰਗ ਤਾਂ। ਧਨੀਆ ਪੀਸਿਆ ਗਿਆ ਅਤੇ ਇਹਨੂੰ ਕੱਢਤਾ ਕੰਟੇਨਰ ਵਿੱਚ। ਇੱਕ ਮੈਂ ਨੂਨਦਾਨੀ ਵਾਲੀ ਕੌਲੀ ਭਰ ਲਈ, ਇੱਕ ਸ਼ੀਸ਼ੀ ਭਰੀ ਗਈ ਧਨੀਏ ਵਾਲੀ। ਅਤੇ ਉਸ ਤੋਂ ਬਾਅਦ ਜੀਰਾ ਅਤੇ ਅਜਵਾਇਣ ਵੀ ਮੇਰੇ ਸ਼ੀਸ਼ਿਆਂ ਵਿੱਚ ਜਿਹੜੇ ਮੈਂ ਲਗਾਈਆਂ ਹੋਈਆਂ ਜੀਰੇ ਅਜਵਾਇਣ ਵਾਸਤੇ, ਉਹਨਾਂ 'ਚ ਖਤਮ ਸੀ ਸਮਾਨ ਅਤੇ ਉਹ ਵੀ ਰੀਫਿਲ ਕਰਨਾ ਸੀ। ਉਹ ਪੈਕਟਸ ਕੱਢ ਕੇ ਰੱਖੇ ਪਏ ਸੀ ਮੈਂ ਨਾਲ ਨਾਲ, ਮੈਂ ਕਿਹਾ ਚਲੋ ਆਹ ਵੀ ਰੀਫਿਲ ਕਰ ਦਿੰਦੀ ਹਾਂ, ਜੀਰਾ ਅਤੇ ਅਜਵਾਇਣ। ਇੱਦਾਂ ਫਿਰ ਨਿੱਕੀ ਮੋਟੀਆਂ ਚੀਜ਼ਾਂ, ਨਿੱਕੇ ਮੋਟੇ ਕੰਮ ਜਿਹੇ ਬੜਾ ਟਾਈਮ ਲੈ ਜਾਂਦੇ ਨੇ। ਫਿਰ ਐਂ ਹੁੰਦਾ ਵੀ ਚਲੋ ਕਿਚਨ 'ਚ ਹੁਣ ਇੱਕ ਸਾਈਡ 'ਤੇ ਸਬਜ਼ੀ ਬਣ ਰਹੀ ਹੈ ਅਤੇ ਇੱਕ ਸਾਈਡ 'ਤੇ ਨਾਲ ਨਾਲ ਆਹ ਕੰਮ ਵੀ ਕਰ ਲਈਏ। ਜੋ ਮੈਂ ਧਨੀਏ ਵਾਲੀ ਸ਼ੀਸ਼ੀ ਚੱਕੀ, ਮੈਂ ਦੇਖਿਆ ਫਿਰ ਹੋਰ ਬੋਟਲਸ ਦੇ ਵਿੱਚ ਵੀ ਕੀ ਕੁਛ ਖਾਲੀ ਹੈ, ਮੈਂ ਉਹ ਵੀ ਭਰ ਲਾਂ। ਅਤੇ ਜੀਰਾ ਵੀ ਥੋੜ੍ਹਾ ਜਿਹਾ ਸੀ ਅਤੇ ਅਜਵਾਇਣ ਬਿਲਕੁਲ ਖਤਮ ਸੀਗੀ। ਅਤੇ ਇਸ ਤਰ੍ਹਾਂ ਹੁਣ ਜੇ ਆਪਾਂ ਨੂੰ ਇਹ ਲੋੜ ਹੋਊਗੀ ਚੀਜ਼ਾਂ ਦੀ, ਆਪਣਾ ਕੰਮ ਆਸਾਨ ਹੋ ਜਾਊਗਾ। ਜੇ ਪਹਿਲਾਂ ਹੀ ਆਪਣੇ ਬੋਟਲ 'ਚ, ਕੰਟੇਨਰ 'ਚ ਕੋਈ ਚੀਜ਼ ਪਈ ਹੁੰਦੀ ਆ ਤਾਂ ਆਪਾਂ ਨੂੰ ਮੌਕੇ 'ਤੇ ਰੀਫਿਲ ਕਰਨ ਦਾ ਟਾਈਮ ਵੇਸਟ ਨਹੀਂ ਆਉਂਦਾ। ਅਤੇ ਇੱਧਰ ਬਣ ਚੁੱਕੀ ਸਬਜ਼ੀ ਤੋਰੀਆਂ ਦੁੱਧ ਵਾਲੀਆਂ। ਕੁਛ ਮੈਂ ਸਵੇਰੇ ਕਾਲੇ ਚਨੇ ਬਣਾਏ ਸੀ, ਉਹ ਵੀ ਪਏ ਨੇ, ਇਸ ਕਰਕੇ ਮੈਂ ਥੋੜ੍ਹੀ ਸਬਜ਼ੀ ਵਿੱਚ ਦੁੱਧ ਪਾਇਆ, ਕੁਛ ਮੈਂ ਬਿਨਾਂ ਦੁੱਧ ਤੋਂ ਕੱਢ ਲਈ, ਕਿਉਂਕਿ ਚਨੇ ਵੀ ਨਾਲ ਖਾਧੇ ਜਾਣਗੇ ਅਤੇ ਨਾਲ ਤੋਰੀਆਂ ਵੀ ਦੁੱਧ ਵਾਲੀਆਂ ਹੋ ਗਈਆਂ। ਕਈ ਵਾਰ ਕਿਸੇ ਨੇ ਬਿਨਾਂ ਦੁੱਧ ਤੋਂ ਖਾਣੇ, ਬਿਨਾਂ ਦੁੱਧ ਤੋਂ ਐਕਸਟਰਾ ਮੈਂ ਕੱਢ ਦਿੱਤੀ।
ਟਾਈਮ ਹੋ ਰਿਹਾ ਹੁਣ 5:45 ਦਾ ਤੇ ਮੈਂ ਹੁਣ ਪੀ ਰਹੀ ਹਾਂ ਮੈਂਗੋ ਸ਼ੇਕ। ਮੈਂਗੋ ਸ਼ੇਕ ਬਣਾਇਆ, ਇਹਦੇ ਵਿੱਚ ਮੈਂ ਚੀਆ ਸੀਡਸ ਪਾ ਲਏ। ਚੀਆ ਸੀਡਸ ਨਾ ਹੁਣ 4-5 ਦਿਨਾਂ ਤੋਂ ਸਵੇਰੇ ਰੋਜ਼ ਉੱਠ ਕੇ ਇੱਕ ਚਮਚ ਚੀਆ ਸੀਡਸ ਦਾ ਪਾਣੀ ਸੋਕ ਕਰ ਲੈਂਦੀ ਹਾਂ। ਫਿਰ ਦਿਨੇ ਜਦੋਂ ਵੀ ਮੈਂ ਨਾਰਮਲ ਵਾਟਰ ਪੀਂਦੀ ਹਾਂ, ਐਵਰੀ ਟਾਈਮ ਨਹੀਂ, ਇੱਕ ਦੋ ਤਿੰਨ ਵਾਰੀ ਦਿਨ 'ਚ ਜਦੋਂ ਨਾਰਮਲ ਵਾਟਰ ਪੀਏ, ਦੋ ਤਿੰਨ ਵਾਰ ਇੱਕ ਇੱਕ ਚਮਚ ਭਰ ਕੇ ਚੀਆ ਸੀਡਸ ਦਾ ਪਾਣੀ 'ਚ ਪਾ ਲੈਂਦੀ ਹਾਂ। ਜਾਂ ਜਿਵੇਂ ਹੁਣ ਮੈਂਗੋ ਸ਼ੇਕ ਬਣਾਇਆ, ਇਹਦੇ ਵਿੱਚ ਮੈਂ ਚੀਆ ਸੀਡਸ ਪਾਏ ਨੇ, ਜਿਹੜੇ ਬਚੇ ਸਾਰੇ ਹੁਣ ਖਤਮ ਕਰ ਦਿੰਦੀ ਹਾਂ ਸ਼ਾਮ ਤੱਕ। ਤੇ ਅੱਜ ਮੈਂ ਸੈਰ ਨਹੀਂ ਕਰੂੰਗੀ, ਹੁਣ ਮੈਂ ਸੋਚ ਰਹੀ ਹਾਂ ਵੀ ਸੈਰ ਨਹੀਂ ਕਰਦੀ, ਸੈਰ ਦੀ ਜਗ੍ਹਾ ਅੱਜ ਮੈਂ ਆਪਣਾ ਰੂਮ ਸਾਫ਼ ਕਰਦੀ ਹਾਂ। ਡਸਟਰ ਆ ਚੁੱਕਿਆ, ਬਹੁਤ ਨਾ ਜਾਲੇ ਲੱਗੇ ਪਏ। ਫਿਰ ਆਰਡਰ ਮੈਂ ਕੀਤਾ ਹੋਇਆ ਸੀ, ਮੈਂ ਕਿਹਾ ਚਲੋ ਮੈਂ ਆਰਡਰ ਕੀਤਾ ਹੋਇਆ, ਫਿਰ ਮੈਂ ਕਿਉਂ ਖਪਾਂ, ਹਨਾ, ਵੀ ਘੋੜੀ 'ਤੇ ਚੜ੍ਹ ਕੇ ਤੁਸੀਂ ਝਾੜੂ ਨਾਲ ਜਾਂ ਕਿਸੇ ਵੀ ਹੋਰ ਚੀਜ਼ ਨਾਲ ਸਾਫ਼ ਕਰੋ, ਵੇਸਟੇਜ ਆਫ ਐਨਰਜੀ ਹੈ। ਇਸ ਕਰਕੇ ਹੁਣ ਕਰਦੀ ਹਾਂ ਸਾਫ਼, ਰੂਮ ਦੀ cleaning ਕਰਦੀ ਹਾਂ ਅੱਜ, ਵਾਕ ਨਹੀਂ ਕਰਦੀ। ਉਹੀ ਘੰਟੇ ਜਿਹੜਾ ਟਾਈਮ ਹੈ, ਘੰਟਾ ਵਾਕ 'ਤੇ ਲਗਾਉਂਦੀ ਹੁੰਦੀ ਹਾਂ, ਅੱਜ ਰੂਮ ਦੀ cleaning 'ਤੇ ਲਗਾਉਂਗੀ। ਨਹੀਂ ਫਿਰ ਸਵੇਰੇ ਜੇ ਸਵੇਰ 'ਤੇ ਰੱਖੂੰਗੀ ਤਾਂ ਸਵੇਰੇ ਫਿਰ ਕਿਚਨ ਦੇ ਕੰਮ ਇੰਨੇ ਹੋ ਜਾਂਦੇ ਨੇ, ਉਸ ਤੋਂ ਬਾਅਦ ਫਿਰ ਆਪ ਥੱਕ ਜਾਂਦੇ ਹਾਂ, ਫਿਰ ਸਵੇਰੇ ਫੇਰ ਨਹੀਂ ਹੋਣੀ। ਇਸ ਕਰਕੇ ਹੁਣ ਹੀ ਰੂਮ ਦੀ cleaning ਕਰਦੀ ਹਾਂ। ਸਵੇਰੇ ਮੈਂ ਕੱਪੜੇ ਵੀ ਧੋਣੇ ਨੇ, ਕੰਮ ਕਾਫੀ ਨੇ ਮੇਰੇ ਕੋਲ ਸਵੇਰੇ।
ਅਤੇ ਹੁਣ ਮੈਂਗੋ ਸ਼ੇਕ ਪੀ ਕੇ ਮੈਂ ਲੱਗ ਗਈ ਸੀ ਆਪਣੇ ਕੰਮ 'ਤੇ, ਮੈਂ ਕਰਨਾ ਸੀ ਰੂਮ ਕਲੀਨ। ਫਿਰ ਮੈਂ ਕਿਹਾ ਜੇ ਸਵੇਰੇ 'ਤੇ ਰੱਖੂੰਗੀ, ਸਵੇਰੇ ਫੇਰ ਕੰਮ ਕਿਚਨ ਦੇ, ਸਵੇਰੇ ਮੈਂ ਕੱਪੜੇ ਵੀ ਧੋਣੇ ਸੀ, ਸਵੇਰੇ ਫੇਰ ਨਹੀਂ ਮੇਰੇ ਤੋਂ ਹੋਣਾ। ਜਦੋਂ ਨੂੰ ਮੈਂ ਦੂਜੇ ਕੰਮਾਂ ਤੋਂ ਫਰੀ ਹੋਊਂਗੀ 10 ਵੱਜ ਜਾਣਗੇ, 10 ਵਜੇ ਨੂੰ ਮੈਂ ਕਦੋਂ ਰੂਮ ਕਲੀਨ ਕਰੂੰਗੀ, ਹੈ ਨਾ, ਮੈਂ ਥੱਕ ਜੂੰਗੀ, ਮੇਰੇ ਤੋਂ ਨਹੀਂ ਹੋਣਾ। ਇਸ ਕਰਕੇ ਮੈਂ ਸੋਚਿਆ ਚਲੋ ਹੁਣ ਵਾਕ ਮਿਸ ਕਰ ਦਿੰਦੀ ਹਾਂ, ਵਾਕ ਦੀ ਜਗ੍ਹਾ ਮੈਂ ਆਹ ਆਪਣਾ ਰੂਮ ਕਲੀਨ ਕਰ ਲੈਂਦੀ ਹਾਂ। ਅਤੇ ਡਸਟਰ ਅੱਜ ਮੈਨੂੰ ਮਿਲ ਗਿਆ ਸੀਗਾ,
ਬਹੁਤ ਵਧੀਆ, ਬਹੁਤ ਵਧੀਆ ਚੀਜ਼ ਹੈ, ਲਾਈਟ ਵੇਟ ਹੈ, ਈਜ਼ੀਲੀ ਸਫਾਈ ਹੋ ਰਹੀ ਸੀ, ਜਾਲੇ ਵੀ ਉਤਰ ਰਹੇ ਸੀ ਅਤੇ ਕੰਧਾਂ 'ਤੇ ਵੀ ਇਹ ਡਸਟਰ ਵੱਜ ਕੇ ਕੰਧਾਂ ਦੀ ਡਸਟ ਵੀ ਸਾਫ਼ ਕਰ ਰਿਹਾ ਸੀਗਾ। ਬਾਕੀ ਜੇ ਆਪਾਂ ਕਿਤੇ ਵੀ ਗਿੱਲੀ ਸਫਾਈ ਕਰਨੀ, ਇਹਨੂੰ ਆਪਾਂ ਨਿਚੋੜ ਕੇ, ਤੁਸੀਂ ਗਿੱਲਾ ਕਰਕੇ ਨਿਚੋੜ ਕੇ ਚੜ੍ਹਾ ਲਓ, ਗਿੱਲਾ ਵੀ ਆਪਾਂ ਮਾਰ ਸਕਦੇ ਜੇ ਕੰਧਾਂ 'ਤੇ ਵਧੀਆ ਪਲਾਸਟਿਕ ਪੇਂਟ ਹੋਇਆ ਵਾਸ਼ੇਬਲ ਜਾਂ PVC 'ਤੇ ਆਪਾਂ ਗਿੱਲਾ ਕੱਪੜਾ ਮਾਰਨਾ ਨਾ, ਈਜ਼ੀਲੀ ਗਿੱਲਾ ਵੀ ਇਹ ਵੱਜ ਜਾਊਗਾ। ਗਿੱਲੀ ਸੁੱਕੀ ਡਸਟਿੰਗ ਜਿਵੇਂ ਮਰਜ਼ੀ ਤੁਸੀਂ ਇਹਨਾਂ ਕਰੀ ਚੱਲੋ। ਬਹੁਤ ਵਧੀਆ ਮੈਨੂੰ ਲੱਗਿਆ ਡਸਟਰ, ਬਹੁਤ ਜ਼ਿਆਦਾ ਵਧੀਆ, ਲਾਈਟ ਵੇਟ ਵੀ ਹੈ ਅਤੇ ਐਕਸਟੈਂਡ ਵੀ ਹੋ ਜਾਂਦਾ ਬਿਨਾਂ ਕਿਸੇ ਘੋੜੀ ਦੀ ਹੈਲਪ ਤੋਂ ਜਾਂ ਕਿਸੇ ਟੇਬਲ ਸਟੂਲ ਦੀ ਹੈਲਪ ਤੋਂ ਬਿਨਾਂ ਉੱਪਰ ਤੱਕ ਈਜ਼ੀਲੀ ਇਹ ਪਹੁੰਚ ਰਿਹਾ ਸੀਗਾ। ਬਾਕੀ ਜਿਹੜੀ ਗੱਲ ਹੈ ਨਾ, ਸਲਿਮ ਹੈ, ਜਿਵੇਂ ਫਰਿੱਜ ਦੇ ਨੀਚੇ ਮਾਰਨਾ, ਫਰਿੱਜ ਦੀ ਬੈਕ ਸਾਈਡ 'ਤੇ ਮਾਰਨਾ ਜਾਂ ਬੈੱਡ ਦੇ ਪਿੱਛੇ ਮਾਰਨਾ, ਬੜਾ ਸਲਿਮ ਹੈ, ਘੱਟ ਤੋਂ ਘੱਟ ਜਗ੍ਹਾ ਦੇ ਵਿੱਚ ਵੀ ਇਹ ਸਫਾਈ ਕਰਦਾ ਜਾ ਕੇ। ਜਿਵੇਂ ਫਰਿੱਜ ਦੇ ਨੀਚੇ ਇੰਨੀ ਜ਼ਿਆਦਾ ਜਗ੍ਹਾ ਨਹੀਂ ਹੁੰਦੀ, ਉੱਥੇ ਵੀ ਚਲਾ ਜਾਂਦਾ।
ਅਤੇ ਇੱਕ ਇੱਕ ਕਮਰਾ ਕਰਕੇ ਮੈਂ ਹੁਣ ਰੋਜ਼ ਕਰਦਿਆ ਕਰੂੰਗੀ। ਜਾਲੇ ਇੰਨੇ ਲੱਗੇ ਪਏ ਨੇ, ਬਾਕੀ ਮੌਸਮ ਹੀ ਇਹੋ ਜਿਹਾ ਡਸਟ ਵਾਲਾ, ਜਾਲੇ ਲੱਗਣੇ ਹੀ ਨੇ। ਅਤੇ ਮੇਰਾ ਡਸਟਰ ਟੁੱਟਿਆ ਪਿਆ ਸੀ, ਮੈਂ ਨਵਾਂ ਮੰਗਾ ਲਿਆ ਅਤੇ ਹੁਣ ਮੈਂ ਇੱਕ ਇੱਕ ਕਮਰੇ ਦੀ ਰੋਜ਼ ਝਾੜ ਚੜ੍ਹਾਈ ਜਿਹੀ ਕਰ ਦਿਆ ਕਰੂੰਗੀ। ਬਾਕੀ ਵਿੰਡੋਜ਼ ਦਾ ਹੈਲਪਰ ਕਰ ਦਿੰਦੀ ਹੈ, ਵਿੰਡੋਜ਼ ਦੀ ਮੈਨੂੰ ਕੋਈ ਟੈਨਸ਼ਨ ਨਹੀਂ, ਮੇਰਾ ਕੰਮ ਇੰਨਾ ਜ਼ਿਆਦਾ ਨਹੀਂ ਹੁੰਦਾ ਕਿ ਬਹੁਤ ਜ਼ਿਆਦਾ ਟਾਈਮ ਲੱਗੇ। ਵਿੰਡੋਜ਼ ਹੈਲਪਰ ਕਰ ਦਿੰਦੀ, ਉਹਦੀ ਡਿਊਟੀ ਹੁੰਦੀ ਕਰਨ ਦੀ। ਬਾਕੀ ਡਸਟਰ ਨਾਲ ਤਾਂ ਬਿਲਕੁਲ ਆਪਣਾ ਕੰਮ ਆਸਾਨ ਹੋ ਜਾਂਦਾ। ਇਹੋ ਜਿਹੇ cleaning ਟੂਲਸ ਆਪਣੇ ਕੋਲ ਹੋਣੇ ਚਾਹੀਦੇ ਜਿਹਨਾਂ ਆਪਣਾ ਕੰਮ ਆਸਾਨ ਹੋ ਜੇ। ਕੰਮ ਦੇਖੋ ਆਪਾਂ ਕਰਨਾ, ਕੰਮ ਤੋਂ ਭੱਜ ਨਹੀਂ ਸਕਦੇ, ਆਪਣੇ ਸਿਰ ਪਈਆਂ ਜ਼ਿੰਮੇਵਾਰੀਆਂ ਤੋਂ ਆਪਾਂ ਭੱਜ ਨਹੀਂ ਸਕਦੇ। ਸੋ ਬੈਟਰ ਆ ਕਿ ਆਪਾਂ ਆਪਣੇ ਲਈ, ਆਪਣੇ ਕੰਮ ਨੂੰ ਸੌਖਾ ਕਰਨ ਲਈ, ਆਸਾਨ ਕਰਨ ਲਈ cleaning ਟੂਲਸ ਆਪਾਂ ਰੱਖੀਏ ਮੰਗਵਾ ਕੇ। ਥੋੜ੍ਹੇ ਜਿਹੇ ਪੈਸੇ ਆਪਾਂ ਨੂੰ ਇਹੋ ਜਿਹੇ ਟੂਲਸ ਇਨਵੈਸਟ ਕਰਨੇ ਚਾਹੀਦੇ ਨੇਗੇ। ਹੋਰ ਵੀ ਚੀਜ਼ਾਂ ਬਹੁਤ ਆਉਂਦੀਆਂ ਨੇ, ਬਹੁਤ ਤਰ੍ਹਾਂ ਦੇ ਟੂਲਸ ਆਉਂਦੇ ਨੇ cleaning ਵਾਸਤੇ, ਜਿਵੇਂ ਦਾ ਆਪਾਂ ਨੂੰ ਲੋੜ ਹੋਵੇ, ਜਿਹਦੇ ਨਾਲ ਆਪਣਾ ਕੰਮ ਆਸਾਨ ਹੋ ਜਾਵੇ, ਜੋ ਆਪਾਂ ਯੂਜ਼ ਕਰਨਾ, ਉਹੋ ਜਿਹੇ ਟੂਲ ਆਪਣੇ ਕੋਲ ਜ਼ਰੂਰ ਰੱਖਣਾ ਚਾਹੀਦਾ। ਕੰਮ ਦੇਖੋ ਆਪਾਂ ਕਰਨੇ ਨੇ, ਹੈ ਨਾ, ਕੰਮ ਤਾਂ ਆਪਾਂ ਭੱਜ ਨਹੀਂ ਸਕਦੇ। ਸੋ ਮੈਨੂੰ ਇਹ ਲੱਗਦਾ ਕਿ ਇਹੋ ਜਿਹੇ ਟੂਲਸ ਆਪਣੇ ਕੋਲ ਜ਼ਰੂਰ ਰੱਖੋ ਜਿਹਨਾਂ ਆਪਾਂ ਸਾਫ਼ ਸਫਾਈ ਕਰ ਸਕੀਏ। ਅਤੇ ਪਰਦੇ ਵਾਲੀ ਰੋਡ ਦੇ ਉੱਪਰ ਵੀ ਨਾ ਮਿੱਟੀ ਡਸਟ ਬਹੁਤ ਬਹੁਤ ਰੁਕ ਜਾਂਦੀ ਆ ਕੇ, ਡੇਲੀ ਡੇਲੀ ਇਹਨਾਂ ਦੀ cleaning ਨਹੀਂ ਹੁੰਦੀ ਰੂਟੀਨ ਵਿੱਚ। ਸੋ ਅੱਜ ਰੂਮ ਦੀ ਮੈਂ deep-cleaning ਕਰ ਰਹੀ ਸੀ, ਸੋਚਿਆ ਚਲੋ ਇਹਨਾਂ ਨੂੰ ਵੀ ਮੈਂ ਅੱਛੀ ਤਰ੍ਹਾਂ ਪਰਦਿਆਂ ਵਾਲੀ ਰੋਡਸ ਨੂੰ ਸਾਫ਼ ਕਰਦਾ। ਗਿੱਲਾ ਸੁੱਕਾ ਕੱਪੜਾ ਮਾਰਿਆ, ਬਹੁਤ ਡਸਟ ਰੁਕਦੀ ਹੈ, ਮੌਸਮ ਹੀ ਇਹੋ ਜਿਹਾ ਡਸਟ ਵਾਲਾ। ਪਰਦਿਆਂ ਵਾਲੀਆਂ ਰੋਡਸ ਵੀ ਹੋ ਗਈਆਂ ਕਲੀਨ ਅਤੇ ਦਰਵਾਜ਼ਿਆਂ ਦੇ ਪਿੱਛੇ ਕੋਰਨਰਸ ਵੀ ਕਰਤੇ ਕਲੀਨ। ਉੱਪਰੋਂ ਡਸਟਿੰਗ ਕਰਦੀ ਕਰਦੀ, ਸਫਾਈ ਕਰਦੀ ਕਰਦੀ ਮੈਂ ਨੀਚੇ ਨੂੰ ਆ ਰਹੀ ਹਾਂ। ਅਤੇ ਹੁਣ ਕਰਨਾ ਸੀ ਫੈਨ ਸਾਫ਼, ਪਰ ਫੈਨ ਸਾਫ਼ ਕਰਨ ਲਈ ਪਹਿਲਾਂ ਚਾਦਰਾਂ ਚੱਕੂੰਗੀ ਅਤੇ ਗੱਦਾ ਸਾਈਡ 'ਤੇ ਹਟਾਊਂਗੀ, ਫਿਰ ਉੱਪਰ ਟੇਬਲ ਰੱਖ ਕੇ ਫੈਨ ਕਲੀਨ ਹੋਊਗਾ। ਕਿੱਦੇ ਦੀ ਮੈਂ ਸੋਚ ਰਹੀ ਸੀ ਆਪਣੇ ਰੂਮ ਦੀ deep-cleaning ਕਰਨੀ ਹੈ, deep-cleaning ਕਰਨੀ ਹੈ, ਪਰ ਮੈਂ ਡਸਟਰ ਕਰਕੇ ਖੜ੍ਹੀ ਸੀ ਵੀ ਡਸਟਰ ਮੰਗਵਾਇਆ ਹੋਇਆ ਸੀ, ਆਊਗਾ ਤਾਂ ਫਿਰ cleaning ਕਰਨ ਲੱਗੂੰਗੀ। ਅਤੇ ਹੁਣ ਕਰਦੇ ਹਾਂ ਫੈਨ ਕਲੀਨ।
ਹੁਣ ਤਾਂ ਮਹੀਨੇ 'ਚ ਇੱਕ ਵਾਰ ਜ਼ਰੂਰ ਪੱਖਾ ਸਾਫ਼ ਕਰਨਾ ਹੀ ਪਿਆ ਕਰੂਗਾ, ਮਹੀਨੇ 'ਚ ਇੱਕ ਵਾਰ ਤਾਂ ਜ਼ਰੂਰ, ਖਾਸ ਕਰ ਉਹ ਪੱਖੇ ਜਿਹੜੇ ਰੂਟੀਨ 'ਚ ਡੇਲੀ ਚੱਲਦੇ ਨੇ, ਜਿਹੜੇ ਕਮਰੇ ਆਪਾਂ ਰੋਜ਼ ਵਰਤਦੇ ਹਾਂ, ਬਹਿੰਦੇ ਹਾਂ, ਉੱਠਦੇ ਹਾਂ ਨਾ, ਉਹ ਵਾਲੇ ਰੂਮਸ ਦੀ ਵੀ ਮਹੀਨੇ 'ਚ ਇੱਕ ਵਾਰ deep-cleaning ਜ਼ਰੂਰ ਹੋਇਆ ਕਰੂਗੀ। ਅਤੇ ਪੱਖਾ ਵੀ ਆ ਜਾਂਦਾ deep-cleaning 'ਚ ਆ ਜਾਂਦੀ ਹੈ ਇਹ ਚੀਜ਼ਾਂ, ਸੋ ਮਹੀਨੇ 'ਚ ਇੱਕ ਵਾਰ ਤਾਂ ਜ਼ਰੂਰ ਸਾਫ਼ ਕਰਨੀਆਂ ਪਿਆ ਕਰਨਗੀਆਂ। ਬਾਕੀ ਜਿਹੜਾ ਕਮਰਾ ਨਹੀਂ ਯੂਜ਼ ਕਰਦੇ ਹੈਗੇ, ਚਲੋ ਉਹ ਚਾਹੇ ਆਪਾਂ ਨਾ ਵੀ ਕਰੀਏ, deep-cleaning ਆਪਾਂ ਨਾ ਵੀ ਕਰੀਏ ਮਹੀਨੇ 'ਚ, ਉਹ 'ਚ ਆਪਾਂ 2 ਮਹੀਨਿਆਂ ਤੋਂ ਵੀ ਕਰ ਸਕਦੇ ਹਾਂ। ਪਰ ਜਿਹੜੇ ਕਮਰੇ ਡੇਲੀ ਵਾਂਗੂ ਰੂਟੀਨ ਯੂਜ਼ ਕਰਦੇ ਹਾਂ, ਮਹੀਨੇ 'ਚ ਇੱਕ ਵਾਰ deep-cleaning ਜ਼ਰੂਰ ਕਰਨੀ ਚਾਹੀਦੀ ਹੈ। ਗਰਮੀ ਗਰਮੀ ਤਾਂ ਫੈਨ ਹੋ ਗਿਆ ਕਲੀਨ, ਗੱਦੇ ਵੀ ਮੈਂ ਹਟਾ ਕੇ ਬੈੱਡ ਦੇ ਨੀਚੋਂ ਵੀ ਮੈਂ ਗਿੱਲਾ ਕੱਪੜਾ ਮਾਰਤਾ, ਅਤੇ ਫਿਰ ਇੰਨੀ ਜ਼ਿਆਦਾ ਵੀਡੀਓ ਬਣਾਉਣੀ ਮੁਸ਼ਕਲ ਹੋ ਜਾਂਦੀ ਹਰ ਇੱਕ ਚੀਜ਼ ਦੀ। ਅਤੇ ਹੁਣ ਮੈਂ ਕਰ ਰਹੀ ਹਾਂ ਰੂਮ ਦੀ ਡਸਟਿੰਗ। ਗੱਦਿਆਂ ਦੇ ਨਾ ਸਾਈਡ ਸਾਈਡ 'ਤੇ ਡਸਟ ਹੁੰਦੀ, ਸੈਂਟਰ 'ਚ ਬਿਲਕੁਲ ਵੀ ਨਹੀਂ ਹੁੰਦੀ। ਬੈੱਡ 'ਤੇ ਜੋ ਆਪਾਂ ਗੱਦੇ ਹਟਾਉਂਦੇ ਹਾਂ, ਸਾਈਡਾਂ 'ਤੇ, ਕਿਨਾਰੀਆਂ 'ਤੇ, ਸਿਰਹਾਣੇ ਵਾਲੇ ਪਾਸੇ, ਪੈਰਾਂ ਵਾਲੇ ਪਾਸੇ ਜ਼ਰੂਰ ਨਾ, ਜਿੱਥੇ ਸਪੇਸ ਮਿਲਦੀ ਡਸਟ ਨੂੰ, ਉੱਥੇ ਡਸਟ ਜਮ੍ਹਾਂ ਹੋਣ ਲੱਗ ਜਾਂਦੀ ਆ। ਡਸਟਿੰਗ ਕਰਨ ਤੋਂ ਬਾਅਦ ਹੁਣ ਵਿਛਾ ਦਿੰਦੇ ਹਾਂ ਬੈੱਡ ਸ਼ੀਟਸ। ਨੀਚੇ ਵਾਲੀ ਬੈੱਡ ਸ਼ੀਟ ਤਾਂ ਮੈਨੂੰ ਲੱਗਦਾ ਮੈਂ ਲਾਸਟ ਟਾਈਮ ਚੇਂਜ ਕਰੀ ਸੀ, ਉਹੀ ਰੱਖਤੀ ਮੈਂ, ਸੇਮ ਝਾੜ ਕੇ ਵਿਛਾਤੀ। ਉੱਪਰ ਵਾਲੀ ਤਾਂ ਚਲੋ ਚੇਂਜ ਕਰਨੀ ਹੀ ਸੀਗੀ। ਇਸ ਤਰ੍ਹਾਂ ਕੁਛ ਅੱਜ ਮੇਰਾ deep-cleaning ਦਾ ਰੂਟੀਨ ਸੀ, ਸ਼ਾਮ ਦਾ ਰੂਟੀਨ ਸੀ ਵੀ ਮੈਂ ਕਿਚਨ ਦਾ ਕੰਮ ਕਰਿਆ ਪਹਿਲਾਂ, ਤਾਂ ਫਿਰ ਆਪਾਂ ਨੂੰ ਫਿਕਰ ਨਹੀਂ ਹੁੰਦਾ ਵੀ ਕਿਚਨ ਦਾ ਕੰਮ ਮੈਂ ਕਰਨਾ, ਹਾਲੇ ਮੇਰੀ ਦਾਲ ਸਬਜ਼ੀ ਬਣਾਉਣ ਵਾਲੀ ਪਈ ਆ, ਹੈ ਨਾ। ਜਿਹੜਾ ਆਪ ਕਰਨਾ ਕੰਮ ਫਿਰ ਉਹ ਪਤਾ ਹੀ ਆਪਾਂ ਨੂੰ, ਆਪਣੀ ਜ਼ਿੰਮੇਵਾਰੀ ਹੁੰਦੀ ਵੀ ਆਪਾਂ ਕਿਵੇਂ ਕਰੀਏ। ਬੈੱਡ ਸ਼ੀਟ ਵਿਛਾਤੀ, ਬਹੁਤ ਵਧੀਆ ਲੱਗ ਰਿਹਾ ਸਾਫ਼ ਸਫਾਈ ਕਰਕੇ। ਅਤੇ ਅੱਜ ਚਲੋ ਵੋਕ ਤਾਂ ਮੈਂ ਮਿਸ ਕੀਤੀ ਹੈ, ਫਿਰ ਉਹਦੀ ਜਗ੍ਹਾ 'ਤੇ ਇਹ ਵੀ ਬਹੁਤ ਵੱਡਾ ਕੰਮ ਸੀ ਜਿਹੜਾ ਹੋ ਗਿਆ। ਫਿਰ ਸਵੇਰੇ ਮੈਨੂੰ ਪਤਾ ਮੈਨੂੰ ਨਹੀਂ ਟਾਈਮ ਲੱਗਣਾ, ਫਿਰ ਸਵੇਰੇ ਸਵੇਰ ਦੇ ਕੰਮ ਇੰਨੇ ਜ਼ਿਆਦਾ ਹੋ ਜਾਂਦੇ ਨੇ। ਇਸ ਕਰਕੇ ਮੈਨੂੰ ਲੱਗਿਆ ਕੰਮ ਕੁਮ ਕਰਕੇ ਮੈਂ ਸੋਚਿਆ ਚਲੋ ਬਹੁਤ ਵਧੀਆ, ਮੈਂ ਇਹ ਡਿਸੀਜਨ ਲੈ ਲਿਆ ਕਿ ਮੈਂ ਹੁਣ ਸੈਰ ਦੀ ਜਗ੍ਹਾ 'ਤੇ ਆਹੀ ਕੰਮ ਕਰ ਲੈਂਦੀ ਹਾਂ। ਜਾਂ ਤਾਂ ਸਵੇਰੇ ਜਲਦੀ ਉੱਠ ਕੇ ਚਾਹ ਪੀਂਦੇ ਹੀ ਆਪਾਂ ਲੱਗ ਜਾਈਏ, ਹੈ ਨਾ, ਫਿਰ ਕਿਚਨ ਦੇ ਕੰਮ ਨਹੀਂ ਹੁੰਦੇ ਹੈਗੇ, ਕੁਕਿੰਗ ਦਾ ਕੰਮ ਨਹੀਂ ਹੁੰਦਾ ਜੇ ਆਪਾਂ ਲੱਗਾਂਗੇ ਤਾਂ। ਇਸ ਤਰੀਕੇ ਨਾਲ ਮੈਂ ਸੋਚਿਆ ਚਲੋ ਹੁਣੇ ਕਰ ਲੈਂਦੀ, ਸ਼ਾਮ ਸ਼ਾਮ ਨੂੰ ਹੀ ਕੰਮ ਹੋ ਜਾਊਗਾ। ਕੁਸ਼ਨ ਕਵਰ ਵੀ ਕਰਤੇ ਚੇਂਜ, ਚੇਅਰਸ 'ਤੇ ਵੀ ਮੈਂ ਗਿੱਲਾ ਸੁੱਕਾ ਕੱਪੜਾ ਮਾਰਤਾ ਸੀ। ਅਤੇ ਰੂਮ ਦੀ ਨਾ ਲੁੱਕ ਹੀ ਬਦਲ ਜਾਂਦੀ ਸਾਫ਼ ਕਰਕੇ। ਰੂਮ 'ਚ ਆਪਾਂ ਇਕੱਲੀ ਬੈੱਡ ਸ਼ੀਟ ਬਦਲਦੇ ਤਾਂ ਹੀ ਆਪਾਂ ਨੂੰ ਰੂਮ ਚੇਂਜ ਲੱਗਣ ਲੱਗ ਜਾਂਦਾ। ਖੈਰ ਮੈਂ ਤਾਂ deep-cleaning ਕੀਤੀ, ਜਦੋਂ deep-cleaning ਇੰਨੀ ਹੋ ਜਾਂਦੀ ਆ ਫਿਰ ਤਾਂ ਆਪਾਂ ਨੂੰ ਆਪਣਾ ਰੂਮ ਸਾਫ਼ ਲੱਗਣਾ ਹੀ ਲੱਗਣਾ। ਰੂਮ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਸੀ, ਦਿਲ ਕਰ ਰਿਹਾ ਸੀ ਉਰੇ ਮੈਂ ਨਾ ਇੱਕ ਕੌਫੀ ਦਾ ਕੱਪ ਲੈ ਕੇ ਆਵਾਂ ਕਰਕੇ ਅਤੇ ਪੀਵਾਂ, ਪਰ ਹੁਣ ਕੌਫੀ ਦਾ ਟਾਈਮ ਨਹੀਂ ਸੀਗਾ। ਚਲੋ ਇਸ ਤੋਂ ਬਾਅਦ ਰੂਮ ਦੀ cleaning ਕਰਨ ਤੋਂ ਬਾਅਦ ਫਿਰ ਮੈਂ ਗਈ ਬਾਹਰ। ਬਾਹਰ ਮੈਂ ਅੱਜ ਵੋਕ ਤਾਂ ਨਹੀਂ ਕਰੀ, ਪਰ ਮੈਂ ਪਲਾਂਟਸ ਨੂੰ ਪਾਣੀ ਦੇਣਾ ਨਹੀਂ ਭੁੱਲ ਸਕਦੀ ਸੀ।
ਹੁਣ ਆ ਗਈ ਸੀ ਬਾਹਰ ਅਤੇ ਦੇਣਾ ਸੀ ਪਲਾਂਟਸ ਨੂੰ ਪਾਣੀ। ਗਰਮੀ ਦਾ ਟਾਈਮ ਆ ਅਤੇ ਡੇਲੀ ਹੀ ਪਾਣੀ ਦੇਣਾ ਪੈਂਦਾ, ਡੇਲੀ। ਇੰਨੇ ਜ਼ਿਆਦਾ ਡਰਾਈ ਹੋ ਜਾਂਦੇ ਨੇ ਪਲਾਂਟਸ, ਪਰ ਮੈਂ ਪਾਣੀ ਡੇਲੀ ਦਿੰਦੀ। ਕਿਤੇ ਜਾਣਾ ਆਉਣਾ ਪੈ ਜਾਏ ਤਾਂ ਉਹ ਅਲੱਗ ਗੱਲ ਨਹੀਂ, ਅਦਰਵਾਈਜ਼ ਡੇਲੀ ਹੀ ਪਾਣੀ ਦੇਣਾ ਪੈਂਦਾ। ਅਤੇ ਮੈਂ ਆਪਣੇ ਰੂਮ ਦੇ ਕਰਟਨਸ ਦੀ ਵੀ ਧੋਣ ਦਾ ਸੋਚ ਰਹੀ ਸੀ, ਫਿਰ ਮੈਂ ਸੋਚਿਆ ਵੀ ਚਲੋ ਇੱਕ ਵਾਰ ਡਸਟ ਵਾਲਾ ਮੌਸਮ ਲੰਘ ਜਾਣ ਦਿਓ, ਜਿਵੇਂ ਤੂੜੀਆਂ ਵਗੈਰਾ ਬਣਦੀਆਂ ਨੇ, ਬਹੁਤ ਬਰੀਕ ਬਰੀਕ ਡਸਟ ਆਉਂਦੀ ਹੈ, ਉਹ ਮੌਸਮ ਇੱਕ ਵਾਰ ਸੈਟਲ ਡਾਊਨ ਜਿਹਾ ਹੋ ਜੇ, ਵੀ ਇੱਕ ਮੀਂਹ ਜਿਹਾ ਪੈ ਜੇ, ਮਿੱਟੀ ਇਹ ਥੋੜ੍ਹੀ ਜਿਹੀ ਘੱਟ ਜੇ, ਦਬ ਜੇ, ਹੈ ਨਾ,
ਫਿਰ ਉਸ ਤੋਂ ਬਾਅਦ ਧੋਊਂਗੀ। ਦਿਲ ਤਾਂ ਮੇਰਾ ਬਹੁਤ ਕਰ ਰਿਹਾ ਸੀਗਾ ਵੀ ਮੈਂ ਅੱਜ ਹੀ ਕਰਟਨਸ ਮਸ਼ੀਨ 'ਚ ਪਾ ਦਾਂ, ਧੋਤੇ ਜਾਣਗੇ ਫਿਰ, ਪਰ ਨੈਕਸਟ ਟਾਈਮ ਕਦੇ ਅਗਲੇ ਮਹੀਨੇ ਧੋ ਲੂੰਗੀ।
ਅਤੇ ਹੁਣ ਸੀ ਮੇਰਾ ਡਿਨਰ ਦਾ ਟਾਈਮ। ਡਿਨਰ 'ਚ ਮੈਂ ਲਈ ਸੀ ਤੋਰੀਆਂ ਦੀ ਸਬਜ਼ੀ ਅਤੇ ਸੈਲਡ। ਸਬਜ਼ੀ ਮੈਂ ਦੁੱਧ ਵਾਲੀ ਲੈਂਦੀ ਹੁੰਦੀ ਹਾਂ, ਨੋਰਮਲ ਜਿਹੜੀ ਮੈਂ ਬਣਾਉਣੀ ਦੁੱਧ ਵਾਲੀ ਲੈ ਲੈਂਦੀ ਹਾਂ, ਅਤੇ ਨਾਲ ਸੈਲਡ।
ਕਈ ਭੈਣਾਂ ਦਾ ਸਵਾਲ ਆਇਆ ਸੀ ਕਿ ਤੁਸੀਂ ਮਲਟੀ ਵਾਈਟਾਮਿਨ ਕਿਹੜਾ ਲੈਂਦੇ ਹੋ। ਮੈਂ ਆਹ ਵਾਲਾ ਮਲਟੀ ਵਾਈਟਾਮਿਨ ਲੈਂਦੀ ਹਾਂ। ਦਵਿੰਦਰ ਵੀ ਇਹੀ ਲੈਂਦੇ ਨੇ, ਮੈਂ ਵੀ ਇਹੀ ਲੈਂਦੀ। ਅਸੀਂ ਦੋਨੇ ਸੇਮ ਮਲਟੀ ਵਾਈਟਾਮਿਨ ਲੈਂਦੇ ਹਾਂ। ਤੁਸੀਂ ਕੋਈ ਵੀ ਲੈ ਸਕਦੇ, ਹੋਰ ਬਹੁਤ ਸਾਰੇ ਮਲਟੀ ਵਾਈਟਾਮਿਨ ਆਉਂਦੇ ਨੇ, ਪਰ ਲਿਓ ਪਲੀਜ਼ ਆਪਦੀ ਡਾਕਟਰ ਦੀ ਸਲਾਹ ਨਾਲ। ਅਸੀਂ ਵੀ ਆਪਦੇ ਫੈਮਿਲੀ ਡਾਕਟਰ ਦੀ ਸਲਾਹ ਨਾਲ ਹੀ ਲੈ ਰਹੇ ਹਾਂ, ਬਿਨਾਂ ਸਲਾਹ ਤੋਂ ਬਿਲਕੁਲ ਨਾ ਲਿਓ, ਕਿਉਂਕਿ ਹਰ ਇੱਕ ਦੀ ਬਾਡੀ ਇੱਕ ਡਿਫਰੈਂਟ ਟਾਈਪ ਦੀ ਹੁੰਦੀ ਹੈ। ਤੁਸੀਂ ਡਾਕਟਰ ਦੀ ਸਲਾਹ ਨਾਲ ਲਓ। ਕਈ ਵਾਰ ਕਿਸੇ ਦੀ ਹੋਰ ਮੈਡੀਸਨ ਚੱਲਦੀ ਹੁੰਦੀ ਆ, ਕਿਸੇ ਨਹੀਂ ਸੂਟ ਕਰਦੀ। ਆਪਦੇ ਡਾਕਟਰ ਦੀ ਸਲਾਹ ਨਾਲ ਤੁਸੀਂ ਜ਼ਰੂਰ ਲੈ ਸਕਦੇ ਹੋਗੇ, ਡਾਕਟਰ ਦੀ ਸਲਾਹ ਨਾਲ। ਪਰ ਦਵਿੰਦਰ ਵੀ ਸੇਮ ਲੈ ਲੈਂਦੇ ਨੇ, ਮੈਂ ਵੀ ਇਹੀ ਲੈ ਲੈਂਦੀ ਹੁੰਦੀ ਹਾਂ। ਇਹੀ ਅਸੀਂ ਲੈ ਰਹੇ ਹਾਂਗੇ ਅਤੇ ਸਾਨੂੰ ਹੁਣ ਤੱਕ ਕੋਈ ਪ੍ਰੋਬਲਮ ਨਹੀਂ ਆਈ ਇਹ ਲੈਂਦੇ ਹੋਏ। ਪਹਿਲਾਂ ਤਾਂ ਮੈਂ ਇਰੈਗੂਲਰ ਲੈਂਦੀ ਸੀ, ਕਦੇ ਲੈ ਲਈ ਕਦੇ ਨਾ। ਕਈ ਵਾਰ ਦਵਿੰਦਰ ਲੈਂਦੇ ਹੁੰਦੇ, ਉਹ ਮੈਨੂੰ ਯਾਦ ਕਰਾਉਂਦੇ, ਮੈਂ ਲੈਂਦੀ ਦਵਿੰਦਰ ਨੂੰ ਯਾਦ ਕਰਾਉਂਦੀ ਵੀ ਤੁਸੀਂ ਲੈ ਲਓ, ਹੈ ਨਾ। ਪਰ ਮੈਂ ਹੁਣ ਪਿਛਲੇ ਕਈ ਦਿਨਾਂ ਤੋਂ ਇਹ ਨਾ ਰੈਗੂਲਰ ਲੈ ਰਹੀ ਹਾਂ ਅਤੇ ਮੈਨੂੰ ਬਹੁਤ ਜ਼ਿਆਦਾ ਫਰਕ, ਫਰਕ ਮੀਨਸ ਲੱਤਾਂ ਮੇਰੀਆਂ ਬਹੁਤ ਦਰਦ ਕਰਦੀਆਂ, ਸੋ 'ਚ ਮੈਨੂੰ ਫਰਕ ਲੱਗਦਾ। ਹੁਣ ਬਿਲਕੁਲ ਠੀਕ ਨੇ, ਕੋਈ ਪੇਨ ਨਹੀਂ ਹੁੰਦੀ ਮੇਰੇ ਲੈਗਸ ਵਿੱਚ। ਬਾਕੀ ਐਮਾਜ਼ੋਨ 'ਤੇ ਬਹੁਤ ਬਹੁਤ ਸਾਰੀਆਂ ਮਲਟੀਵਾਈਟਾਮਿਨਸ ਬਹੁਤ ਸਾਰੇ ਅਵੇਲੇਬਲ ਨੇ, ਅਤੇ ਤੁਸੀਂ ਪਰ ਡਾਕਟਰ ਦੀ ਸਲਾਹ ਨਾਲ ਤੁਸੀਂ ਮੰਗਵਾਇਓ ਜਿਹੜਾ ਵੀ ਮੰਗਵਾਉਣਾ ਹੋਊਗਾ। ਸੋ ਇਹ ਸੀ ਮੇਰਾ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।